ਤਰਖਾਣਾਂ ਦਾ ਕਨੈਕਸ਼ਨ ਆ, ਠੀਕ ਹੈ ਜੀ, ਇਸ ਟਾਈਮ ਆਨਲਾਈਨ ਆ। ਠੀਕ ਆ, ਉਹਦੇ ਕੀ ਮੋਡਮ ਲੱਗਿਆ ਆ, ਉਹਦਾ SN ਆ ਸਾਰਾ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਦੇਖਦੇ ਆ ਹੁਣ ਕਸਟਮਰ ਐਂਡ ਆਨਲਾਈਨ ਆ, ਉਹਦੇ ਇੱਥੋਂ ਜਿਹੜੀ ਪਾਵਰ ਇਹਦੇ ਨਾਲ ਅਟੈਚ ਆ, 14 ਪਾਵਰ ਉਹਦੇ ਇਸ ਟਾਈਮ ਆ, -14.44 ਜਿੱਦਾਂ ਇਹ ਕਸਟਮਰ ਐਂਡ ਤੇ ਪਾਵਰ ਆ ਰਹੀ ਉਹਦੀ। ਇੱਦਾਂ ਅਸੀਂ ਇਕੱਲੇ ਦਾ ਡਾਟਾ ਖੋਲ੍ਹ ਸਕਦੇ ਹਾਂ।
ਜੇਕਰ ਕੋਈ ਝੂਠ ਬੋਲਦਾ ਆ ਕਿ ਵੀ ਸਾਡੀ ਚੱਲਦੀ ਨਹੀਂ ਕੇਬਲ, ਤੁਹਾਨੂੰ ਪਤਾ ਲੱਗ ਜਾਂਦਾ?
ਸਾਨੂੰ ਇੱਥੋਂ ਪਤਾ ਲੱਗ ਜਾਂਦਾ, ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਆਹ ਦੇਖੋ। ਅੱਛਾ। ਹੁਣ ਆਹ ਮੰਨ ਲਓ ਵੀ ਗੜ੍ਹੀ ਤਰਖਾਣਾਂ ਦੇ ਵਿੱਚ, ਠੀਕ ਹੈ ਜੀ, ਲੱਗੇ ਆ ਉੱਥੇ ਦਾ ਸਕੂਲ ਦਾ, ਸਰਕਾਰੀ ਸਕੂਲ ਦਾ। ਅੱਛਾ। ਠੀਕ ਹੈ ਜੀ, ਆਹ ਹੁਣ ਆਫਲਾਈਨ ਆ। ਹਾਂ। ਅੱਜ ਛੁੱਟੀ ਆ।
ਦੋਸਤੋ, ਮੈਂ ਆਪਣੇ ਆਪ ਨੂੰ ਬੜਾ ਭਾਗਸ਼ਾਲੀ ਸਮਝਦਾ ਕਿਉਂਕਿ ਮੈਂ ਉਹ ਇਨਸਾਨ ਆ ਜਾਂ ਸਾਡੀ ਪੀੜ੍ਹੀ ਉਹ ਇਨਸਾਨ ਆ ਜਿਨ੍ਹਾਂ ਨੇ 80 ਦਾ ਦੌਰ ਵੀ ਦੇਖਿਆ, ਜਦੋਂ ਸਿਰਫ ਇੱਕ ਦੋ ਚੈਨਲ ਚੱਲਦੇ ਹੁੰਦੇ ਜਾਂ ਚਿੱਤਰਹਾਰ ਚੱਲਦਾ ਹੁੰਦਾ ਸੀਗਾ। ਅਸੀਂ 90-95 ਵਾਲਾ ਦੌਰ ਵੀ ਦੇਖਿਆ, ਜਦੋਂ ਜ਼ੀ ਟੀਵੀ ਜਾਂ ਕੇਬਲ ਵਗੈਰਾ ਆਈ ਸੀਗੀ। ਅਸੀਂ 2005 ਵਾਲਾ ਦੌਰ ਵੀ ਦੇਖਿਆ ਤੇ ਅਸੀਂ ਹੁਣ 2025 ਵਾਲਾ ਦੌਰ ਵੀ ਦੇਖਦੇ ਹਾਂ, ਜਦੋਂ ਕੇਬਲ ਨੇ ਸਿਟੀ ਕੇਬਲ ਦਾ ਰੂਪ ਅਖਤਿਆਰ ਕਰ ਲਿਆ ਸੀ ਤੇ ਸਿਟੀ ਕੇਬਲ ਨੇ FASTWAY ਦਾ ਰੂਪ ਅਖਤਿਆਰ ਕਰ ਲਿਆ। ਹੁਣ ਸਮਾਂ ਆ FASTWAY ਦਾ ਤੇ ਹੌਲੀ ਹੌਲੀ ਕਰਕੇ FASTWAY ਦੇ ਵਿੱਚ ਵੀ ਕੁਝ ਇਹੋ ਜਿਹੀਆਂ ਤਬਦੀਲੀਆਂ ਹੁੰਦੀਆਂ ਜਾ ਰਹੀਆਂ ਨੇ, ਜਿਹੜੇ ਬਾਹਰਲੇ ਦੇਸ਼ਾਂ ਦੇ ਚੈਨਲ, ਬਾਹਰਲੀ ਦੁਨੀਆ ਦੇ ਚੈਨਲ, NETFLEX ਜਾਂ ਜ਼ੀ ਸਿਨੇਮਾ ਜਾਂ ਹੋਰ ਬਹੁਤ ਤਰ੍ਹਾਂ ਦੇ ਚੈਨਲ ਜਿਹੜੇ ਕਿ ਦੁਨੀਆ 'ਚ ਆ ਚੁੱਕੇ ਨੇ, ਆਪਣੇ ਲੋਕ ਧੜਾ ਧੜ ਉਹਨੂੰ ਦੇਖ ਰਹੇ ਨੇ। ਮੇਰਾ ਖਾਸ ਮਕਸਦ ਤੁਹਾਨੂੰ FASTWAY ਦੇ ਉਸ ਦਫ਼ਤਰ 'ਚ ਲੈ ਕੇ ਆਉਣਾ ਆ, ਜਿਹੜਾ ਕਿ ਜਦੋਂ ਸੰਨ 95 ਦਾ ਦੌਰ ਹੁੰਦਾ ਸੀ, 2000 ਦਾ ਦੌਰ ਹੁੰਦਾ ਸੀ, ਤਾਂ ਉਹਦੇ 'ਚ ਰਾਬਤਾ ਹੁੰਦਾ ਸੀ ਕੇਬਲ ਨਾਲ, ਨੈਟਵਰਕ ਸਿਸਟਮ ਵਾਲਿਆਂ ਨਾਲ ਪਬਲਿਕ ਦਾ। ਪਰ ਹੁਣ ਇਸ ਕਮਰੇ ਦੇ ਵਿੱਚ ਕੀ ਹੋ ਰਿਹਾ, ਕਿੰਨੇ ਪ੍ਰੋਜੈਕਟ ਲੱਗੇ ਹੋਏ ਨੇ, ਕਿਵੇਂ ਤੁਹਾਡੇ ਘਰ ਤੱਕ ਕੇਬਲ ਪਹੁੰਚਦੀ ਆ, ਤੁਹਾਡੇ ਘਰ ਤੱਕ ਕਿਵੇਂ ਚੈਨਲ ਪਹੁੰਚਦੇ ਨੇ ਔਰ ਕਿਵੇਂ ਚੈਨਲਾਂ ਦੇ ਵਿੱਚ ਤਬਦੀਲੀ ਆ ਰਹੀ ਆ ਔਰ ਖਾਸ ਕਰਕੇ ਕਿਵੇਂ, ਜਾਣਕਾਰੀ ਉਹ ਵੀ ਲਵਾਂਗੇ ਵੀ ਇਸ ਕਮਰੇ ਦੇ ਵਿੱਚ ਪ੍ਰੋਜੈਕਟ ਕਿਹੜੇ ਕਿਹੜੇ ਲੱਗੇ ਹੁੰਦੇ ਨੇ, ਉਹ ਕੰਮ ਕਿਵੇਂ ਕਰਦੇ ਨੇ ਔਰ ਤੁਹਾਡੇ ਤੱਕ ਉਹ ਨੈਟਵਰਕ ਸਿਸਟਮ ਪਹੁੰਚਦਾ ਕਿਵੇਂ ਆ। ਠੀਕ ਆ ਵੀਰੇ, ਸ਼ੁਰੂ ਕਰਦੇ ਹਾਂ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ ਤੇ ਅੱਜ ਆਪਾਂ FASTWAY ਦੇ ਉੱਤੇ ਪੂਰੀ ਜਾਣਕਾਰੀ ਤੁਹਾਡੇ ਸਾਹਮਣੇ ਮੁਹੱਈਆ ਕਰਾਵਾਂਗੇ ਤੁਹਾਨੂੰ। ਸ਼ੁਰੂ ਕਰਦੇ ਹਾਂ ਵੀਰੇ। ਸਭ ਤੋਂ ਪਹਿਲਾਂ ਮਨੀ ਭਰਾ, ਤੂੰ ਸਾਨੂੰ ਇਹ ਦੱਸ ਵੀ ਆਹ ਜਿਹੜਾ ਐਡਾ ਸਿਸਟਮ ਲੱਗਿਆ ਹੋਇਆ ਆ, ਇੰਨਾ ਜਿਹੜਾ ਇੱਥੇ ਲੱਗਿਆ ਹੋਇਆ ਆ, ਇਹ ਕੰਮ ਕਿਹੜੇ ਕਿਹੜੇ ਆਉਂਦਾ? ਇੰਨਾ ਜੁਗਾੜ ਲੱਗਿਆ ਹੋਇਆ, ਤਾਰਾਂ ਦਾ ਜੁਗਾੜ, ਇੰਨਾ ਗਾਹ ਪਾਇਆ ਹੋਇਆ, ਇਹ ਕਾਹਦਾ ਗਾਹ ਹੈ ਇੰਨਾ? ਕੀ ਕੀ, ਕਿਹੜੇ ਕਿਹੜੇ ਕੰਮ ਆਉਂਦੀਆਂ ਨੇ ਚੀਜ਼ਾਂ, ਸਾਨੂੰ ਇਹ ਦੱਸ। ਆਹ ਪਹਿਲਾਂ ਦੱਸ ਵੀ ਆਹ ਕੀ ਚੀਜ਼ ਆ?
ਇਹ ਸਾਡਾ CCR ਆ ਜੀ।
ਅੱਛਾ।
ਜਿਹੜਾ ਸਾਰਾ ਟੋਟਲ ਕਨੈਕਸ਼ਨ ਕੰਟਰੋਲ ਕਰਦਾ।
ਅੱਛਾ, ਤੇ ਇੱਥੋਂ ਇਹ ਹੁਣ ਅਗਲਾ ਆਹ ਸਿਸਟਮ ਕੀ ਆ?
ਇਹਨੂੰ OLT ਕਿਹਾ ਜਾਂਦਾ ਆ।
ਅੱਛਾ।
ਇਹ ਜਿੱਦਾਂ ਕਿਸੇ ਦੇ ਕਨੈਕਸ਼ਨ ਲਾਉਣਾ ਆ, ਹਾਂ। ਠੀਕ ਆ ਜੀ, ਜਿੱਦਾਂ ਹੁਣ ਆਹ ਇੱਕ ਲਾਈਨ ਮੰਨ ਲਓ, ਆਹ ਇੱਕ ਲਾਈਨ ਜਾਂਦੀ ਆ।
ਅੱਛਾ।
ਆਪਾਂ ਕਿਸੇ ਵੀ ਏਰੀਏ 'ਚ ਪਾਉਣੀ ਆ, ਇੱਕ ਲਾਈਨ ਪਹੁੰਚ ਗਈ, ਉੱਥੋਂ ਜਾ ਕੇ ਡਿਵਾਈਡ ਹੋ ਕੇ, ਹਾਂ। ਠੀਕ ਆ, ਕਸਟਮਰ ਦੇ ਘਰ ਨੂੰ ਤਾਰ ਪਾ ਕੇ, ਤਾਂ ਇਹਦੇ ਵਿੱਚੋਂ ਹੀ ਉਹਨੂੰ ਪਾਵਰ ਦਿੱਤੀ ਜਾਂਦੀ ਆ, ਤਾਂ ਜਾ ਕੇ ਕਨੈਕਸ਼ਨ ਅਗਲੇ ਦਾ ਕਸਟਮਰ ਦਾ ਚੱਲਦਾ। ਇੱਥੋਂ ਜਦੋਂ ਆਹ ਗ੍ਰੀਨ ਲਾਈਟ ਹੁੰਦੀ ਆ, ਲਾਈਵ ਹੁੰਦਾ ਤਾਂ ਚੱਲਦਾ।
ਮਤਲਬ ਤੁਹਾਨੂੰ ਉਰੇ ਕੱਲੇ ਕੱਲੇ ਜਿਹੜੇ ਲੱਗੇ ਆ ਘਰੇ ਲੋਕਾਂ ਦੇ ਕਨੈਕਸ਼ਨ ਲੱਗੇ ਆ, ਕੱਲੇ ਕੱਲੇ ਕਨੈਕਸ਼ਨ ਦਾ ਪਤਾ ਲੱਗ ਜਾਂਦਾ?
ਸਾਨੂੰ ਕੱਲੇ ਕੱਲੇ ਕਨੈਕਸ਼ਨ ਦੀ ਸਾਰਾ, ਹਰ ਇੱਕ ਕਨੈਕਸ਼ਨ ਸਾਡੇ ਕੋਲ ਆਨਲਾਈਨ ਹੁੰਦਾ ਆ।
ਜਿਵੇਂ ਇੱਕ ਤੁਸੀਂ ਜਿਹੜੇ ਘਰੇ ਇਨਬਾਕਸ ਜਿਹਾ ਲਾ ਕੇ ਆਉਂਦੇ ਆ ਅਗਲੇ ਦੇ ਘਰੇ, ਉਹਦੇ ਉੱਤੇ ਜਿਹੜਾ ਕੋਡ ਲਿਖਿਆ ਹੁੰਦਾ ਆ, ਉਹ ਤੁਹਾਨੂੰ ਉਰੇ ਜਾਣਕਾਰੀ ਦਿੰਦਾ ਆ?
ਹਾਂਜੀ, ਉਹਦੀ ਕਸਟਮਰ ID ਹੁੰਦੀ ਆ। ਉਹ ਕਸਟਮਰ ID search ਮਾਰਾਂਗੇ ਤਾਂ ਸਾਨੂੰ ਉਹ ਕਸਟਮਰ ID ਦੇ ਨਾਲ ਕਸਟਮਰ ਦੀ ਸਾਰੀ ਇਨਫੋਰਮੇਸ਼ਨ ਮਿਲਦੀ ਆ, ਕਸਟਮਰ ਦੀ ਕਿੰਨੀ ਪਾਵਰ ਆ, ਕਸਟਮਰ ਦਾ ਕਦੋਂ ਤੱਕ ਦਾ ਰੀਚਾਰਜ ਪਿਆ, ਕਦੋਂ ਹੋਣਾ ਆ, ਹਰ ਇੱਕ ਚੀਜ਼ ਉਹ ਕਸਟਮਰ ID ਦੇ ਵਿੱਚ ਹੀ ਹੁੰਦਾ ਆ।
ਤੇ ਜਿਹੜਾ ਹੁਣ ਆਹ ਸਿਸਟਮ ਲੱਗਿਆ ਹੋਇਆ ਜਿਹੜਾ ਅਗਲਾ, ਆਪਾਂ ਹੁਣ ਅਗਲੇ ਦੇ ਉੱਤੇ ਗੱਲ ਕਰ ਲੈਂਦੇ ਹਾਂ। ਤੀਸਰਾ ਆਹ ਕੀ ਪ੍ਰੋਜੈਕਟ ਆ? ਆਹ ਇਹ ਇੰਟਰਨੈਟ ਵਾਸਤੇ ਆ।
ਇਹ ਵੀ ਇੰਟਰਨੈਟ ਦੇ ਹੀ ਹੈ ਜੀ। ਹਾਂਜੀ। ਤੇ ਜਿਹੜਾ ਮੈਂ ਤੁਹਾਨੂੰ ਕੁਛ ਆਨਲਾਈਨ ਕਰਕੇ ਵੀ ਤੁਹਾਨੂੰ ਨਾ ਮੈਂ ਕੁਛ OLT ਦਾ ਕੁਛ ID online ਖੋਲ੍ਹ ਕੇ ਵੀ ਦਿਖਾ ਦਿੰਦਾ ਵੀ ਸਾਨੂੰ ਕਸਟਮਰ ਦਾ ਕਿੱਦਾਂ ਪਤਾ ਲੱਗ ਜਾਂਦਾ ਹੈ।
ਉਹ ਦਿਖਾ ਦੇ ਫਿਰ ਕਿਵੇਂ ਹੁੰਦੀ ਆ।
ਠੀਕ ਹੈ ਜੀ, ਹੁਣ ਮੰਨ ਲਓ BSNL ਦਾ ਕਨੈਕਸ਼ਨ ਆ ਕੋਈ, ਤੁਹਾਨੂੰ ਦੱਸਦਾ ਮੈਂ। ਹਾਂ। ਆਹ ਦੇਖੋ। ਹਾਂ। ਜਿੱਦਾਂ ਸਿਸਟਮ ਲੱਗਿਆ, ਲਾਈਨ ਲਾ ਕੇ ਆਪਾਂ ਆਨਲਾਈਨ ਕੀਤਾ ਆ, ਕੋਈ ਕਨੈਕਸ਼ਨ ਆ, ਆਹ ਗੜ੍ਹੀ ਤਰਖਾਣਾ ਦਾ ਕਨੈਕਸ਼ਨ ਆ, ਠੀਕ ਹੈ ਜੀ, ਇਸ ਟਾਈਮ ਆਨਲਾਈਨ ਆ। ਠੀਕ ਆ, ਉਹਦੇ ਕੀ ਮੋਡਮ ਲੱਗਿਆ ਆ, ਉਹਦਾ SN ਆ ਸਾਰਾ, ਠੀਕ ਹੈ ਜੀ। ਆਹ ਕਨਫੀਗਰੇਸ਼ਨ ਪਈ ਆ। ਆਹ ਹੁਣ ਆਪਟੀਕਲ ਇਨਫੋਰਮੇਸ਼ਨ ਆ, ਉਹਦੇ ਵਿੱਚ ਆਪਾਂ ਦੇਖਦੇ ਆ ਹੁਣ ਕਸਟਮਰ ਐਂਡ ਆਨਲਾਈਨ ਆ, ਉਹਦੇ ਇੱਥੋਂ ਜਿਹੜੀ ਪਾਵਰ ਇਹਦੇ ਨਾਲ ਅਟੈਚ ਆ, 14 ਪਾਵਰ ਉਹਦੇ ਇਸ ਟਾਈਮ ਆ।
ਅੱਛਾ।
ਹਾਂਜੀ।
ਆਹ ਲਿਖੀ ਹੋਈ ਆਉਂਦੀ ਹੈ ਜਿਹੜੀ।
ਹਾਂਜੀ।
ਇੱਥੇ 14.44 ਜਿਹੜੀ ਲਿਖੀ ਹੋਈ ਆਉਂਦੀ ਹੈ।
ਹਾਂਜੀ, ਮਾਈਨਸ 14.44, ਜਿੱਦਾਂ ਇਹ ਕਸਟਮਰ ਐਂਡ ਤੇ ਪਾਵਰ ਆ ਰਹੀ ਉਹਦੀ।
ਅੱਛਾ, ਉਹਦੇ ਕੋਲ ਆ ਰਹੀ ਆ ਪਾਵਰ, ਜਾ ਰਹੀ ਆ ਉਹਦੇ ਕੋਲ।
ਉਹਦੇ ਕੋਲ ਪਾਵਰ ਜਾ ਰਹੀ ਆ। ਜਿੱਦਾਂ ਹੁਣ 14 ਪਾਵਰ ਆ, 14 ਪਾਵਰ ਤੇ ਆਪਾਂ ਕਈ ਕਨੈਕਸ਼ਨ ਲਾ ਸਕਦੇ ਹਾਂ ਹੋਰ ਵੀ। ਅੱਛਾ। ਮਤਲਬ ਇੱਕ ਕਸਟਮਰ ਨੂੰ 10 ਕਨੈਕਸ਼ਨਾਂ ਦੀ ਪਾਵਰ ਇੱਕ ਕਸਟਮਰ ਨੂੰ ਦਿੱਤੀ ਹੋਈ ਹੈ, ਮਤਲਬ ਖੁੱਲ੍ਹੀ ਪਾਵਰ ਰੱਖੀ ਹੋਈ ਹੈ।
ਵਾਹ ਜੀ ਵਾਹ।
ਹਾਂ, ਵੀ ਮਤਲਬ ਕਿਸੇ ਕਸਟਮਰ ਨੂੰ ਕੱਲ੍ਹ ਨੂੰ ਕੋਈ ਤਾਰ ਨੂੰ ਖਿੱਚ ਪੈ ਜੇ, ਕੁਛ ਹੋ ਜੇ, ਪਰ ਦਿੱਕਤ ਨਾ ਆਵੇ ਕਸਟਮਰ ਨੂੰ।
ਇੱਥੋਂ ਮਤਲਬ ਤੁਸੀਂ ਕਹਿਣ ਦਾ ਮਤਲਬ ਕੰਪਿਊਟਰ ਦੇ ਉੱਤੋਂ ਜਿੰਨੇ ਵੀ ਤੁਹਾਡੇ ਲੱਗੇ ਨੇ ਅੰਡਰ ਵਿੱਚ, ਕੱਲੇ ਕੱਲੇ ਦਾ ਇੱਦਾਂ ਡਾਟਾ ਖੋਲ੍ਹ ਸਕਦੇ ਹੋ ਤੁਸੀਂ?
ਇੱਦਾਂ ਅਸੀਂ ਕੱਲੇ ਦਾ ਡਾਟਾ ਖੋਲ੍ਹ ਸਕਦੇ ਹਾਂ।
ਜੇਕਰ ਕੋਈ ਝੂਠ ਬੋਲਦਾ ਆ ਕਿ ਵੀ ਸਾਡੀ ਚੱਲਦੀ ਨਹੀਂ ਕੇਬਲ, ਤੁਹਾਨੂੰ ਪਤਾ ਲੱਗ ਜਾਂਦਾ?
ਸਾਨੂੰ ਇੱਥੋਂ ਪਤਾ ਲੱਗ ਜਾਂਦਾ, ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਆਹ ਦੇਖੋ। ਅੱਛਾ। ਹੁਣ ਆਹ ਮੰਨ ਲਓ ਵੀ ਗੜ੍ਹੀ ਤਰਖਾਣਾ ਦੇ ਵਿੱਚ, ਠੀਕ ਹੈ ਜੀ, ਲੱਗੇ ਆ, ਆਹ ਆਨਲਾਈਨ ਆ। ਹੁਣ ਇੱਥੋਂ ਆਨਲਾਈਨ ਆ ਰਿਹਾ, ਪਾਵਰ ਜਾ ਰਹੀ ਹੈ, ਕਸਟਮਰ ਦਾ ਮੋਡਮ ਔਨ ਆ ਤਾਂ ਆਨਲਾਈਨ ਆ। ਜਦੋਂ ਅਗਲਾ ਹੁਣ ਉੱਥੇ ਦਾ ਸਕੂਲ ਦਾ, ਸਰਕਾਰੀ ਸਕੂਲ ਦਾ, ਅੱਛਾ। ਠੀਕ ਹੈ ਜੀ, ਆਹ ਹੁਣ ਆਫਲਾਈਨ ਆ। ਹਾਂ। ਅੱਜ ਛੁੱਟੀ ਹੈ। ਹਾਂ। ਬੰਦ ਆ ਸਕੂਲ ਤਾਂ ਆਫਲਾਈਨ ਆ ਰਿਹਾ।
ਅੱਛਾ, ਹਾਂ, ਉਹਦਾ ਜਿਹੜਾ ਬੰਦ ਆ ਟੀਵੀ ਤੇ ਬੰਦ ਆ ਰਿਹਾ।
ਆਫਲਾਈਨ ਦੱਸੂਗਾ ਇੱਥੇ।
ਹਾਂ, ਅੱਛਾ, ਅੱਛਾ, ਐਡਾ ਜੁਗਾੜ ਹੋ ਗਿਆ।
ਹਾਂਜੀ। ਹੁਣ ਜਿਹੜੇ ਲੱਗੇ ਆ, ਜਿਹੜੇ ਆਫਲਾਈਨ ਆ ਆਫਲਾਈਨ, ਜਿਹੜਾ ਆਨਲਾਈਨ ਆ ਤਾਂ ਆਨਲਾਈਨ ਹੀ ਦੱਸੂਗਾ।
ਹਾਂ, ਉਹ ਸੰਡੇ ਕਰਕੇ ਦਫ਼ਤਰਾਂ ਵਾਲੇ ਆਫਲਾਈਨ ਨੇ, ਬਾਕੀ ਤਕਰੀਬਨ ਜਿਵੇਂ ਆਹ ਦੇ ਆਫਲਾਈਨ ਲੱਗੇ, ਇਹ ਦਫ਼ਤਰਾਂ ਵਾਲੇ ਹੀ ਨੇ ਤਕਰੀਬਨ, ਹੈ ਨਾ?
ਹਾਂਜੀ।
ਜਿਹੜੇ ਪੇਮੈਂਟ ਹੁੰਦੀ ਹੈ ਹਿਸਾਬ ਦਾ ਤੁਹਾਡਾ, ਪੇਮੈਂਟ ਵੀ ਇਹਦੇ ਇੱਥੇ ਹੀ ਨੋਟ ਕਰਦੇ ਹੋ ਤੁਸੀਂ ਸਾਰੀ ਕਿ
ਪੇਮੈਂਟ ਵਾਸਤੇ ਇੱਕ ਅਲੱਗ ਸੌਫਟਵੇਅਰ ਆ H8 ਦਾ, ਉਹਦੇ ਵਿੱਚ ਸਾਰਾ ਡਿਟੇਲ ਹੁੰਦੀ ਹੈ ਉਹਦੀ ਜੀ।
ਅੱਛਾ, ਪੇਮੈਂਟ ਦੀ ਡਿਟੇਲ ਉਹਦੇ ਚ ਸੌਫਟਵੇਅਰ ਚ ਸਾਰੀ ਜਮ੍ਹਾਂ ਕਰਾਉਂਦੇ ਹੋ?
ਸੌਫਟਵੇਅਰ ਦੇ ਵਿੱਚ ਹੁੰਦੀ ਹੈ, ਉਹ H8 ਦੇ ਵਿੱਚ ਹੀ ਹੁੰਦਾ ਹੈ ਕਨੈਕਸ਼ਨ ਨੂੰ ਕਦੋਂ ਬੰਦ ਹੋਣਾ ਆ, ਕਦੋਂ ਚੱਲਣਾ ਆ, ਉਹਦੀ ਡਿਟੇਲ ਉਹਦੇ ਵਿੱਚ ਆ। ਕਸਟਮਰ ਦੀ ਜਿਹੜੀ ਮੇਨ ਉਹ ਹੁੰਦੀ ਹੈ ਵੀ ਆਪਾਂ ਚੱਲਦਾ ਕਿ ਨਹੀਂ ਚੱਲਦਾ, ਕਿੰਨੀ ਪਾਵਰ ਆ, ਉਹ ਆਪਾਂ ਇੱਥੇ ਆਨਲਾਈਨ ਚੈੱਕ ਕਰ ਸਕਦੇ ਹਾਂ।
ਤੁਹਾਡੇ ਕੰਟਰੋਲ 'ਚ ਹੁੰਦਾ?
ਸਾਡੇ ਕੋਲ ਤੇ ਹੀ ਹੁੰਦਾ।
ਤੁਸੀਂ ਇਦਾਂ ਕਿਸੇ ਦੀ ਫ੍ਰੀ ਚਲਾ ਸਕਦੇ ਹੋ?
ਨਹੀਂ, ਏਦਾਂ ਨਹੀਂ।
ਫ੍ਰੀ ਨਹੀਂ ਚਲਾ
ਕਿਉਂਕਿ ਕਦੋਂ ਵੀ, ਜਦੋਂ ਵੀ ਅਸੀਂ ਕਿਸੇ ਦਾ, ਮੰਨ ਲਓ ਤੁਸੀਂ ਕਹਿ ਦੋ ਵੀ ਸਾਡਾ ਕਨੈਕਸ਼ਨ ਔਨ ਕਰ ਦਿਓ, ਠੀਕ ਹੈ ਜੀ, ਅਸੀਂ ਕਰਾਂਗੇ, ਕਹਿਣਾ ਪੇਮੈਂਟ ਦਿਓ, ਕਿਉਂਕਿ ਜਦੋਂ H8 ਦੇ ਵਿੱਚੋਂ ਅਸੀਂ ਔਨ ਕਰਨਾ ਆ, ਸਾਡੇ ਕੋਲ ਸੌਫਟਵੇਅਰ ਔਨ ਕਰਨ ਦੀ ਸਾਡੇ ਕੋਲ ਅਥਾਰਟੀ ਆ, ਤਾਂ ਉਹਦਾ ਅਸੀਂ ਪੇਮੈਂਟ ਕੱਟ ਹੋਣੀ ਹੈ ਸਾਡੀ।
ਅੱਛਾ, ਤੁਹਾਡੀ ਪੇਮੈਂਟ ਕੱਟ ਹੋਣੀ ਆ।
ਪੇਮੈਂਟ ਕੱਟ ਹੋਣੀ ਆ, ਅਸੀਂ ਰੀਚਾਰਜ ਕਰਦੇ ਹਾਂ ਆਪਣੇ ATM debit card ਨਾਲ ਜਾਂ ਕ੍ਰੈਡਿਟ ਕਾਰਡ ਨਾਲ, ਅਸੀਂ ਉਹਦੇ ਵਿੱਚ ਪਹਿਲਾਂ ਪੇਮੈਂਟ ਐਡ ਕਰਨੀ ਆ, ਫਿਰ ਅਸੀਂ ਤੁਹਾਡਾ ਕਨੈਕਸ਼ਨ ਔਨ ਕਰਾਂਗੇ ਤਾਂ ਉਹਦੀ ਪੇਮੈਂਟ ਕੱਟ ਹੋਊਗੀ ਸਾਡੀ।
ਅੱਛਾ, ਤੇ ਹੁਣ ਇਹ 'ਚ ਸਾਨੂੰ ਹੋਰ ਵੀ ਦੱਸ, ਆਹ ਜਿਹੜੀਆਂ ਹੋਰ ਚੀਜ਼ਾਂ ਨੇ, ਇਹ ਹੋਰ ਕਿਹੜੇ ਕਿਹੜੇ ਕੰਮ ਵਾਸਤੇ ਨੇ? ਜਿਵੇਂ ਇਹ ਤਾਂ ਆਪਾਂ BSNL ਇਹਦਾ ਤਾਂ ਹੋ ਗਿਆ ਆਪਣਾ।
ਹਾਂਜੀ।
ਤੇ ਇਹਦਾ ਆਹ ਕੀ ਚੀਜ਼ ਆ ਅਗਲਾ ਫਿਰ?
ਆਹ ਨੈਟ ਪਲੱਸ ਦਾ ਹੈ ਜੀ।
ਅੱਛਾ, ਉਹ ਸੇਮ ਉਹੀ BSNL ਵਾਂਗੂ ਹੀ ਆ।
ਹਾਂਜੀ, ਇਹ ਵੀ ਨੈਟ ਪਲੱਸ, ਇਹ ਵੀ ਨੈਟ ਪਲੱਸ ਆ, ਸਕਾਈ ਨੈਟ ਦਾ ਹੈ ਜੀ। ਉਹ ਕੰਟਰੋਲ ਆ ਸਾਰਾ ਸਕਾਈ ਨੈਟ ਤੇ BSNL ਦਾ ਜੀ।
ਤੇ ਆਹ ਥੱਲੇ ਆਹ ਸਿਸਟਮ ਆਹ?
ਇਹ ਪੌਨੜਫਾ ਕੇਬਲ ਵਾਲਾ ਦੱਸਿਆ ਜੀ, ਫਾਈਬਰ ਟੂ ਹੋਮ ਸਿੱਧੀ ਕੇਬਲ।
ਹਾਂ ਹਾਂ, ਅੱਛਾ ਅੱਛਾ। ਤੇ ਆਹ ਥੱਲੇ ਵਾਲਾ ਫਿਰ?
ਇਹ ਥੱਲੇ ਜਿੱਦਾਂ ਪਹਿਲਾਂ ਕੇਬਲ ਚੱਲਦੀ ਸੀ, ਜਿੱਦਾਂ ਪਹਿਲਾਂ ਚੱਲਦੀ ਸੀਗੀ ਆਪਣੀ।
ਅੱਛਾ, ਪੁਰਾਣਾ ਸਟਾਈਲ।
ਹਾਂਜੀ, ਉਹ ਇਹਦੇ ਵਿੱਚ ਚੱਲਦਾ ਜੀ।
ਠੀਕ ਆ।
ਹਾਂਜੀ, ਉਦੋਂ ਥੱਲੇ ਆਹ ਸਿਸਟਮ ਆ ਗਏ, ਇਹਨਾਂ ਨੂੰ SMS ਕਹਿ ਦਿੰਦੇ ਆ। ਠੀਕ ਹੈ, ਜਿੱਦਾਂ ਹੁਣ ਮੰਨ ਲਓ ਵੀ ਆਹ ਹੁਣ ਆਹ ਭੇਜੀ ਗੜ੍ਹੀ ਤਰਖਾਣਾ ਮੰਨ ਲਓ ਵੀ। ਹਾਂ। ਸਮਝ ਲਓ ਆਹ ਗੜ੍ਹੀ ਤਰਖਾਣਾ, ਇਹਦੀ ਤਾਰ ਹੁਣ ਜਿੱਦਾਂ ਬਾਹਰੋਂ ਤਾਰਾਂ ਆਉਂਦੀਆਂ, ਹੁਣ ਆਪਾਂ ਤਾਰ ਨੂੰ ਸਿੱਧਾ ਤਾਂ ਜੋੜ ਨਹੀਂ ਸਕਦੇ, ਇਹਦੇ ਵਿੱਚ ਜੋੜ ਕੇ ਰੱਖਿਆ ਹੋਇਆ ਸਾਰਾ ਕੁਛ। ਅੱਛਾ। ਜੈਕ ਲੱਗਿਆ, ਉਧਰੋਂ ਜੈਕ ਇੱਥੇ, ਇੱਕ ਜੈਕ ਇੱਧਰ ਲਾ ਦੇਣਾ, ਇੱਕ ਇੱਥੇ ਲਾਤਾ। ਇਹ ਕਿੱਥੇ ਜੇ ਕਿਹੜੇ ਪਿੰਡ ਨੂੰ ਜਾਂਦਾ ਜੈਕ, ਉਹ ਸਾਨੂੰ ਜਿੱਦਾਂ ਲਿਖਿਆ ਹੁੰਦਾ ਸਾਡੇ ਕੋਲ ਸਾਰਾ ਕੁਛ। ਹੁਣ ਆਹ ਕਿੱਥੇ ਜਾਂਦਾ ਆ, ਮਾਛੀਵਾੜੇ ਜਾਂਦਾ ਜਾਂ ਬਹਿਰਾਮਪੁਰ ਜਾਂਦਾ ਜਾਂ ਬੇਲੇ ਜਾਂਦਾ ਆ, ਸਾਡੇ ਕੋਲ ਇੱਥੇ ਸਾਰਾ ਲਿਖਿਆ ਹੋਇਆ ਸੀ। ਇੱਥੋਂ ਇੱਕ ਜੈਕ ਲਾਣਾ ਤੇ ਇੱਥੇ ਲਾ ਦੇਣਾ ਵੀ ਆਹ ਏਰੀਏ 'ਚ ਪਾਵਰ ਪਹੁੰਚ ਗਈ।
ਤੇ ਜੇਕਰ ਜਿਵੇਂ ਪਹਿਲਾਂ ਕੁੰਡੀ ਲਾਉਂਦੇ ਹੁੰਦੇ ਸੀਗੇ ਲੋਕ, ਹਾਂਜੀ। ਜਿਵੇਂ ਪਹਿਲਾਂ ਪੁਰਾਣੇ ਟਾਈਮਾਂ 'ਚ ਕੁੰਡੀ ਕਹਿੰਦੇ ਵੀ ਇੱਕ ਜੋ ਜੋੜ ਲੱਗਿਆ ਹੋਇਆ ਆ, ਦੂਸਰਾ ਵੀ ਟੰਗਤਾ ਉੱਤੇ, ਤੀਸਰਾ ਵੀ ਉੱਤੇ ਟੰਗਤਾ, 5-5, 7 ਸਾਲ ਉਹ ਕੁੰਡੀਆਂ ਲਾਈ ਜਾਂਦੇ। ਹੁਣ ਕੁੰਡੀ ਉੱਦਾਂ ਲੱਗ ਸਕਦੀ ਹੈ?
ਨਹੀਂ।
ਹੈਂ?
ਹੁਣ ਨਹੀਂ ਲੱਗਦੀ, ਹੁਣ
ਜੇ ਕੋਈ ਕਰਤੱਵਬਾਜ਼ ਜਿਹੜਾ ਬੰਦਾ, ਜਿਹੜਾ ਪੂਰਾ ਖਿਲਟਿਆ ਬੰਦਾ, ਉਹ ਲਾ ਸਕਦਾ ਕਿਸੇ ਤਰੀਕੇ ਨਾਲ?
ਨਹੀਂ, ਲਗਭਗ ਵੈਸੇ ਇੰਪੋਸੀਬਲ ਤਾਂ ਹੈ ਨਹੀਂ। ਅਗਲਾ ਜੇ ਕੋਈ ਕਾਢ ਕੱਢ ਸਕਦਾ ਤਾਂ ਉਹਦੀ ਅਗਲੇ ਦੀ ਅਲੱਗ ਨੌਲੇਜ ਆ।
ਵੈਸੇ ਨਹੀਂ ਕਰ ਸਕਦਾ। ਨਹੀਂ ਕਰ ਸਕਦਾ। ਤੇ ਇਹ ਜਿਹੜੇ ਹੁਣ ਇੱਕ ਤੈਨੂੰ, ਚੱਲ ਇਹਦੇ ਬਾਰੇ ਸ਼ਾਇਦ ਤੁਹਾਨੂੰ ਨੌਲੇਜ ਨਹੀਂ ਹੋਊਗੀ ਜ਼ਿਆਦਾ, ਪਰ ਮੈਂ ਦੱਸਾਂ ਤੈਨੂੰ, ਇੱਕ ਗੱਲ ਪੁੱਛ ਲੈਂਦੇ ਵੀ ਜਿਹੜੇ ਰੇਟ ਇੰਨੇ ਵੱਧਦੇ ਪਏ ਨੇ ਕੇਬਲ ਦੇ, ਦੂਸਰੇ ਚੈਨਲ ਹੋਰ ਬਾਹਰਲੇ ਵਿਦੇਸ਼ੀ ਚੈਨਲ ਨੈਟਫਲਿਕਸ ਵਗੈਰਾ ਇਹੋ ਜਿਹੇ ਆ ਗਏ ਬਹੁਤ, ਨੈਟਫਲਿਕਸ ਵਗੈਰਾ, ਤੇ ਇਹਨਾਂ ਨਾਲ ਤੁਹਾਡੀ ਕੇਬਲ ਦਾ ਫਰਕ ਪੈ ਰਿਹਾ ਰੇਟ ਦਾ ਜਾਂ ਕੰਮ ਦਾ ਫਰਕ ਪੈ ਰਿਹਾ?
ਕੰਮ ਦਾ ਤਾਂ ਬਹੁਤ ਜ਼ਿਆਦਾ। ਹੁਣ ਕੇਬਲ ਜਿਹੜੀ, ਹੁਣ ਕੇਬਲ ਟੀਵੀ ਆ, ਉਹ ਤੁਹਾਨੂੰ ਆਪ ਹੀ ਵੈਸੇ ਲਗਭਗ ਨੌਲੇਜ ਆ ਵੀ ਲਗਭਗ ਕੇਬਲ ਦਾ ਕੰਮ ਬਹੁਤ ਜ਼ਿਆਦਾ ਘਟ ਗਿਆ ਜਦੋਂ ਦਾ ਇੰਟਰਨੈਟ ਸ਼ੁਰੂ ਹੋ ਗਿਆ। ਤਾਂ ਅਗਲਾ ਹਰ ਇੱਕ ਆਨਲਾਈਨ ਤੇ ਜਾਂਦਾ।
NETFLEX।
NETFLEX। NETFLEX ਹੋ ਗਿਆ, ZEE5 ਹੋ ਗਿਆ, ਏਦਾਂ ਦੀਆਂ ਹਜ਼ਾਰਾਂ OTT ਐਪਾਂ ਆ। ਅਗਲਾ ਕਹਿੰਦਾ ਆਨਲਾਈਨ ਸਿੱਧੀ ਮੈਂ ਆਨਲਾਈਨ ਫਿਲਮਾਂ ਦੇਖੂੰਗਾ ਨੈਟ ਤੇ। ਅਗਲਾ ਕਾਹਨੂੰ ਟੀਵੀ ਦੇਖਦਾ?
ਨਾਲੇ YouTube ਵੀ ਬਹੁਤ ਹੋ ਗਿਆ ਨਾ।
ਜਿਹੜੀ ਟੀਵੀ ਕੇਬਲ ਆ ਨਾ, ਉਹ ਪਤਾ ਹੁਣ ਬਹੁਤ ਘਰਾਂ 'ਚ ਘੱਟ ਰਹਿ ਗਈ। ਕਿੱਦਾਂ ਰਹਿ ਗਈ? ਉਹ ਅਗਲਾ ਕੀ ਦੇਖਦਾ ਵੀ ਹੁਣ ਜਿਹੜੇ ਬਜ਼ੁਰਗ ਬੰਦੇ ਆ, ਉਹਨਾਂ ਨੂੰ ਹੁਣ ਨੈਟ ਦਾ ਨਹੀਂ ਪਤਾ। ਉਹ ਅਗਲੇ ਨੂੰ ਰਿਮੋਟ ਤੋਂ ਪਤਾ ਵੀ ਮੈਂ ਇੰਨਾ ਨੰਬਰ ਲਾ ਲਵਾਂ ਤਾਂ ਮੇਰਾ ਆਹ ਚੈਨਲ
ਚੱਲ ਪੈਣਾ। ਬਸ। ਉਹ ਪੰਜ ਸੱਤ ਚੈਨਲ ਉਹਨਾਂ ਦੇ ਦਿਮਾਗ 'ਚ ਹੈਗੇ ਨੇ।
ਬਸ ਆਹ ਹੈਗੇ ਆ ਵੀ ਇੰਨੇ ਨੰਬਰ ਤੇ ਮੇਰੀ ਗੁਰਬਾਣੀ ਚੱਲਦੀ ਹੈ ਜਾਂ ਆਹ ਨੰਬਰ ਤੇ ਮੈਂ ਨਿਊਜ਼ ਦੇਖਣੀ ਆ। OTT online platform ਆਇਆ, ਉਦੋਂ ਦਾ ਕੇਬਲ ਦਾ ਕੰਮ ਬਹੁਤ ਜ਼ਿਆਦਾ ਡਾਊਨ ਆ।
ਜਿਵੇਂ ਪਹਿਲਾਂ ਜਿਹੜਾ ਅੱਜ ਤੋਂ 15 ਕੁ ਸਾਲ ਪਹਿਲਾਂ ਦੀ ਲਾ ਲੈਂਦੇ ਹਾਂ, ਜਦੋਂ ਆਪਾਂ ਸਿਰਫ ਉਦੋਂ ਐਂਪਲੀਫਾਇਰ ਚੱਲਦੇ ਹੁੰਦੇ ਸੀਗੇ।
ਹਾਂਜੀ।
ਐਂਪਲੀਫਾਇਰ ਟੂ ਐਂਪਲੀਫਾਇਰ, ਮਤਲਬ ਰੇਂਜ ਸੈਂਟਰ ਤੋਂ, ਜਿੱਥੇ ਆਪਾਂ ਸੈਂਟਰ 'ਚ ਆਪਾਂ ਖੜ੍ਹੇ ਹਾਂ ਸੈਂਟਰ 'ਚ, ਇਹ ਸੈਂਟਰ ਤੋਂ ਜਿੰਨਾ ਦੂਰ ਜਾਈ ਜਾਂਦੇ ਸੀਗੇ, ਰੇਂਜ ਘਟੀ ਜਾਂਦੀ ਸੀਗੀ। ਹਾਂਜੀ। ਹੁਣ ਤੁਸੀਂ ਮੰਨ ਲਓ ਇਹ ਸੈਂਟਰ ਤੋਂ ਆਪਾਂ ਖੜ੍ਹੇ ਹਾਂ, ਹਾਂਜੀ। ਇਹ ਸੈਂਟਰ ਤੋਂ ਕਿੰਨੀ ਦੂਰ ਤੱਕ ਮਤਲਬ ਤੁਸੀਂ ਇੱਥੋਂ ਇਹਦੀ ਕੇਬਲ ਚਲਾ ਸਕਦੇ ਹੋ ਜਾਂ Fastway ਚਲਾ ਸਕਦੇ ਹੋ, ਕਿੰਨਾ ਚੱਲਦਾ ਆ, ਮਤਲਬ ਕਹਿਣ ਦਾ ਮਤਲਬ?
ਕੇਬਲ ਦੀ ਗੱਲ ਕਰੀਏ, ਕੇਬਲ ਜੇ ਹੁਣ ਅਸੀਂ ਇੱਥੋਂ ਚਲਾਈਏ ਤਾਂ ਅਸੀਂ ਇੱਥੋਂ 20 ਕਿਲੋਮੀਟਰ ਤੱਕ ਵੀ ਕੇਬਲ ਚਲਾ ਸਕਦੇ ਹਾਂ।
ਡਾਇਰੈਕਟ ਇੱਥੋਂ?
ਡਾਇਰੈਕਟ, ਹਾਂ।
ਉਹੀ ਚੱਲੂ ਜਿਹੜਾ ਉਰੇ, ਜਿਹੜਾ ਮਤਲਬ ਜਿੰਨੀ ਰੇਂਜ ਉਰੇ ਹੋਊਗੀ, ਉਨੀ ਰੇਂਜ ਉੱਥੇ ਹੋਊਗੀ।
ਜਿੱਦਾਂ ਪਹਿਲਾਂ ਕਰਦੇ ਸੀਗੇ ਵੀ ਹੁਣ ਕੋਐਕਸਲ ਤਾਰ ਲਾਈ, ਠੀਕ ਹੈ, ਆਪਾਂ ਨੋਡ ਲਾਤੀ, ਨੋਡ ਨੇ ਕਿੰਨਾ 90, 95, 100 ਸਿਗਨਲ ਰੱਖ ਕੇ ਉਹਦਾ ਆਪਾਂ ਅੱਗੇ ਐਂਪਲੀਫਾਇਰ ਲਾਉਂਦੇ ਆ। ਉਹਦੀ ਹੱਦ ਹੁੰਦੀ ਹੈ 70-80 ਮੀਟਰ ਤੱਕ ਬਸ। ਅੱਛਾ। 70-80 ਮੀਟਰ ਲਾਤਾ, ਉਹ ਤੋਂ ਅੱਗੇ ਫਿਰ ਜਦੋਂ ਉਹਦਾ ਸਿਗਨਲ ਡ੍ਰੌਪ ਹੋ ਗਿਆ ਤਾਂ ਫਿਰ ਅੱਗੇ ਐਂਪਲੀਫਾਇਰ ਲਾਉਂਦੇ ਆ ਵੀ ਸਿਗਨਲ ਅੱਗੇ ਵਧਾਉਣ ਵਾਸਤੇ।
ਅੱਗੇ ਵਧਾਉਣ ਵਾਸਤੇ।
ਸਿਗਨਲ ਘਟ ਗਿਆ ਤਾਂ ਕਸਟਮਰ ਨੂੰ ਪਰੇਸ਼ਾਨੀ ਆਉਣੀ ਹੈ। ਉਹਦੇ ਵਾਸਤੇ ਅੱਗੇ ਸਿਗਨਲ ਵਧਾਉਂਦੇ ਆ। ਜਦੋਂ ਉੱਥੇ ਪੂਰਾ ਨਹੀਂ ਹੁੰਦਾ, ਅੱਜ ਉਹ ਦਿੱਕਤ ਇਹੀ ਆਉਂਦੀ ਸੀਗੀ ਸਾਰੀ ਵੀ ਸਿਗਨਲ ਪੂਰਾ ਕਰਨ ਵਾਸਤੇ ਅੱਗੇ ਐਂਪਲੀਫਾਇਰ ਤੋਂ ਐਂਪਲੀਫਾਇਰ ਲਾਏ ਜਾਂਦੇ ਸੀਗੇ। ਤੇ ਜਿੰਨੇ ਐਂਪਲੀਫਾਇਰ ਲਾਈਨ ਦੇ ਵਿੱਚ ਲੱਗਦੇ ਆ, ਓਨਾ ਸਿਗਨਲ ਵੀ ਡ੍ਰੌਪ, ਕੁਆਲਿਟੀ ਡ੍ਰੌਪ ਹੁੰਦੀ ਸੀਗੀ। ਤੇ ਹੁਣ ਜਿਹੜਾ ਆ ਗਿਆ ਫਾਈਬਰ ਸਿਸਟਮ, ਹੁਣ ਇਹਨੂੰ ਜੇ ਇੱਥੇ ਇੱਕ ਸੇਮ ਟੀਵੀ ਲੱਗ ਰਿਹਾ। ਅੱਛਾ। ਹੁਣ ਇੱਥੋਂ ਮੈਂ 20 ਕਿਲੋਮੀਟਰ ਤੇ ਜਾ ਕੇ ਫਾਈਬਰ ਦੇ ਵਿੱਚ ਟੀਵੀ ਲਾਉਣਾ ਆ, ਤਾਂ ਸੇਮ ਜੋ ਇੱਥੇ ਚੱਲ ਰਿਹਾ, ਸੇਮ ਉੱਥੇ ਹੀ ਉਹੀ ਕੁਆਲਿਟੀ, ਸੇਮ ਸਟਰੈਂਥ ਹੋਊਗੀ। ਅੱਛਾ। ਕੋਈ ਫਰਕ ਨਹੀਂ।
ਤੇ ਇਹ ਜਿਹੜਾ ਹੁਣ ਇੱਕ ਆਹ ਮੈਂ ਪੁਰਜਾ ਤੇਰਾ ਦੇਖਦਾ ਪਿਆ, ਕਾਫੀ ਦੇਰ ਦਾ ਥੱਲੇ ਪਿਆ ਆ, ਇਹ ਕੀ ਚੀਜ਼ ਆ ਆਹ?
ਇਹ ਹੈਗਾ ਜਿੱਦਾਂ ਸੋਲਰ ਕੰਟਰੋਲ ਲੱਗਿਆ ਉੱਪਰ। ਅੱਛਾ। ਸੋਲਰ ਦਾ
ਅੱਛਾ, ਸੋਲਰ ਸਿਸਟਮ ਲਾਇਆ ਹੋਇਆ ਉੱਤੇ। ਹਾਂਜੀ। ਇਹਨੂੰ ਡਾਇਰੈਕਟ ਚਲਾਉਣ ਵਾਸਤੇ, ਕਿਉਂਕਿ ਲਾਈਟ ਚਲੀ ਜਾਵੇ ਫਿਰ ਬੰਦ ਪੈ ਜਾਊਗਾ ਇਹ।
ਹੁਣ ਉਹ ਬੈਟਰੀ ਆ ਦੇਖੋ, ਇੱਧਰ ਬੈਟਰੀ ਲੱਗੀ ਹੋਈ ਹੈ ਜੀ।
ਅੱਛਾ ਅੱਛਾ, ਇੱਧਰ ਬੈਟਰੀ ਵੀ ਲਾਏ ਹੋਏ ਨੇ।
ਉੱਪਰ ਇਨਵਰਟਰ ਲੱਗਿਆ ਚਾਰਜਿੰਗ ਵਾਸਤੇ। ਅੱਛਾ। ਜੇ ਕੋਈ ਦਿੱਕਤ ਆਉਂਦੀ ਆ, ਆਹ ਬੈਟਰੀ ਡਾਊਨ ਹੁੰਦਾ, ਬੈਟਰੀ ਉਹਦੇ ਸੋਲਰ ਵਾਸਤੇ ਲਾਇਆ ਸਾਰਾ ਕੁਝ। ਅੱਛਾ। ਕਿਉਂਕਿ ਕਸਟਮਰ ਤਾਂ ਕਹਿੰਦਾ ਸਾਡੇ ਤਾਂ ਲਾਈਟ, ਕਈ ਏਰੀਆ ਦੇ ਵਿੱਚ ਲਾਈਟ ਹੁੰਦੀ ਹੈ, ਕਈ 'ਚ ਨਹੀਂ ਹੁੰਦੀ ਹੈਗੀ। ਕਈਆਂ ਦੇ ਇਨਵਰਟਰ ਹੁੰਦਾ, ਕਈਆਂ ਦੇ ਨਹੀਂ ਹੁੰਦਾ।
ਨਹੀਂ, ਪਹਿਲਾਂ ਤਾਂ ਇਹ ਹੁੰਦਾ ਸੀ ਸਾਡੇ ਜਦੋਂ ਜਿਵੇਂ ਕੇਬਲ ਹੁੰਦੀ ਸੀ ਚੱਲਦੀ, ਉਹਨਾਂ ਦੇ ਜੇ ਸੈਂਟਰ 'ਚ ਲਾਈਟ ਚਲੀ ਗਈ ਤਾਂ ਸਾਰੇ ਸ਼ਹਿਰ ਦੀ ਮਤਲਬ ਕੇਬਲ ਬੰਦ ਰਹਿੰਦੀ ਸੀਗੀ। ਪਹਿਲਾਂ ਤਾਂ ਆਹ ਸਿਸਟਮ ਸੀਗਾ।
ਹੁਣ ਤਾਂ ਸਾਰਾ ਕੁਝ ਨੂੰ ਬੈਟਰੀ ਆ ਗਏ, ਹੁਣ ਡਬਲ ਡਬਲ ਅਗਲਾ ਕਹਿੰਦਾ ਵੀ ਸਾਡਾ ਇੰਟਰਨੈਟ ਨਾ ਬੰਦ ਹੋ ਜਾਏ, ਸਾਡੀ ਕੇਬਲ ਨਾ, ਸਾਡੇ ਚਾਹੇ ਇਨਵਰਟਰ ਤੇ ਕਰ ਦਿਓ। ਹਾਂ। ਫਿਰ ਉਹ
ਹੁਣ ਆਪਾਂ ਆਹ ਇਹਦੀ ਤੇ ਆਹ ਲੀਡ ਲਾ ਦੇਣੀ ਆ, ਆਹ ਲੀਡ ਲਾਤੀ ਆ।
ਆਹ ਸਾਡਾ ਸਿਸਟਮ ਲੱਗਿਆ ਹੋਇਆ ਜੀ।
ਹਾਂ।
ਹੈ ਨਾ, ਇੱਥੋਂ ਸਾਡਾ ਹੁਣ BSNL ਦਾ ਵੀ ਡਾਟਾ ਚੱਲਦਾ।
ਅੱਛਾ, ਆਹ BSNL ਲਿਖਿਆ ਹੋਇਆ।
BSNL ਦਾ ਲੱਗਿਆ, ਨੈਟ ਪਲੱਸ ਦਾ ਲੱਗਿਆ, ਆਹ ਸਕਾਈ ਨੈਟ ਦਾ ਲੱਗਿਆ, ਹਰ ਇੱਕ ਕੰਪਨੀ ਦਾ, ਜਿੱਦਾਂ ਆਹ ਵੀ ਨੈਟ ਪਲੱਸ ਦਾ ਲੱਗਿਆ, ਡਬਲ ਡਬਲ ਨੈਟ ਪਲੱਸ ਦਾ ਲੱਗਿਆ ਹੋਇਆ, ਕੰਟਰੋਲ ਲੱਗਿਆ ਸਾਰਾ, CCR ਹਰ ਕਸਟਮਰ ਨੂੰ ਕੰਟਰੋਲ ਕਰਦਾ। ਜਿੱਦਾਂ ਆਹ ਚੀਜ਼ ਆ, ਇਹ ਹੈਗਾ ਆ ਪੌਨ ਅੜਫਾ ਕਿਹਾ ਜਾਂਦਾ ਇਹਨੂੰ। ਅੱਛਾ। ਠੀਕ ਹੈ ਜੀ, ਇਹਦੇ ਨਾਲ ਕਸਟਮਰ ਦੇ ਜਿੱਦਾਂ ਹੁਣ ਪਹਿਲਾਂ ਕੇਬਲ ਵਾਲੀਆਂ ਤਾਰਾਂ ਹੁੰਦੀਆਂ ਸੀ, ਆਪਾਂ ਤਾਰ ਛਿੱਲ ਕੇ ਅੱਗੇ ਉਹ ਲਾਉਂਦੇ ਜਾਂ ਜੋੜ ਹੱਥ ਨਾਲ ਮਰੋੜੀ ਮਾਰਦੇ ਸੀ।
ਹਾਂ, ਮਾਰਦੇ ਮਾਰਦੇ
ਹੁਣ ਉਹ ਸਿਸਟਮ ਖਤਮ ਹੋ ਗਿਆ ਲਗਭਗ, ਉਹ ਬਹੁਤ ਘੱਟ ਚੱਲ ਰਿਹਾ। ਜ਼ਿਆਦਾਤਰ ਸਾਡੀ ਕੋਸ਼ਿਸ਼ ਆ ਅਸੀਂ ਕਸਟਮਰ ਨੂੰ ਸਿੱਧਾ ਫਾਈਬਰ ਟੂ ਫਾਈਬਰ ਦੇ ਵਿੱਚ ਕੇਬਲ ਦਈਏ।
ਨਹੀਂ, ਮੈਂ ਤੈਨੂੰ ਇੱਕ ਗੱਲ ਮੋਟੀ ਜਿਹੀ ਪੁੱਛਦਾ ਵੀ ਇਸ ਲੈਪਟਾਪ ਦੇ ਉੱਤੋਂ ਕੀ ਕੀ ਕੰਟਰੋਲ ਕਰ ਲੈਂਦੇ ਤੁਸੀਂ?
ਇੰਟਰਨੈਟ ਸਾਰਾ।
ਮਤਲਬ ਆਹ ਜੁਗਾੜ ਸਾਰਾ ਜਿਹੜਾ ਤੇਰੇ ਮੂਹਰੇ ਲੱਗਿਆ ਹੋਇਆ ਆ, ਇਹ ਇਹਦੇ ਤੋਂ ਕੰਟਰੋਲ ਹੁੰਦਾ?
ਹਾਂਜੀ। ਹਾਂਜੀ, ਇਹ ਤੋਂ ਹੁੰਦਾ ਜੀ।
ਮਤਲਬ ਇਹਦੀ ਵੈਲਿਊ ਇਹ ਤੋਂ ਬਗੈਰ ਜ਼ੀਰੋ ਆ, ਐਂ ਕਹਿਣਾ ਤੂੰ?
ਨਹੀਂ, ਹਾਂ, ਲੈਪਟਾਪ ਤੋਂ, ਲੈਪਟਾਪ ਦੇ ਨਾਲ ਹੀ ਇਹਨੇ ਚੱਲਣਾ ਹੈ, ਲੈਪਟਾਪ ਤੋਂ ਬਿਨਾਂ ਤਾਂ ਨਹੀਂ।
ਮਤਲਬ ਤੁਸੀਂ ਜੇ ਲੈਪਟਾਪ ਲੈ ਕੇ
ਹੁਣ ਮੰਨ ਲਓ ਵੀ ਮੈਂ ਕਿਸੇ ਦੇ ਕਨੈਕਸ਼ਨ ਲਾਣਾ ਆ, ਠੀਕ ਹੈ ਜੀ, ਹੁਣ ਮੈਂ ਉਹਦੇ ਵਿੱਚ ਐਂਟਰੀ ਪਾਉਣੀ ਆ, ਉਹਦੇ ਨਾਲ ਸਿੱਧਾ ਕਸਟਮਰ ਨੂੰ ਮੈਂ ਉਹਦਾ OLT ਦੇ ਨਾਲ ਕਸਟਮਰ ਨੂੰ ਸਿੱਧਾ ਜੋੜ ਦੇਵਾਂ, ਤਾਂ ਕਸਟਮਰ ਨਹੀਂ ਚੱਲੂਗਾ ਜਦ ਤੱਕ ਮੈਂ ਉਹਦੇ ਵਿੱਚ ਕਸਟਮਰ ਦੀ ID ਬਣਾ ਕੇ ਐਂਟਰੀ ਪਾਉਂਗਾ, ਉਹ ਲੈਪਟਾਪ ਰਾਹੀਂ ਪੈਣੀ ਐਂਟਰੀ।
ਤੇ ਇਹ ਜੇ ਲੈਪਟਾਪ ਤੁਸੀਂ ਲੈ ਕੇ ਗਏ ਹੋ ਬਾਹਰ ਕਿਤੇ, ਉੱਥੋਂ ਵੀ ਕਰ ਦੋਗੇ ਤੁਸੀਂ?
ਹਾਂਜੀ।
ਜੇ ਮਤਲਬ ਬਾਹਰ ਤੁਸੀਂ ਲੈ ਕੇ ਫਿਰਦੇ ਹੋ, ਸੈਂਟਰ 'ਚ ਨਹੀਂ ਹੈਗੇ, ਲੈਪਟਾਪ ਤੁਹਾਡੇ ਕੋਲ ਬਾਹਰ ਆ ਕਿਤੇ।
ਇੱਥੇ ਇੱਕ ਲੈਪਟਾਪ ਲੱਗਿਆ ਜ਼ਰੂਰੀ ਹੈ।
ਲੱਗਿਆ ਜ਼ਰੂਰੀ ਹੈ। ਜੇ ਬਾਈ ਦੀ ਵੇ ਲੈਪਟਾਪ ਨਾਲ ਕੋਈ ਪ੍ਰੋਬਲਮ ਹੋ ਜਾਵੇ?
ਮੈਂ ਇਹਦਾ ਐਨੀ ਡਿਸਕ ਜਾਂ ਅਲਟਰਾ ਵੀਵਰ ਔਨ ਕਰਕੇ ਚੱਲ ਜਾਂਦਾ ਕਿਤੇ ਬਾਹਰ, ਉਹ ਮੈਂ ਆਪਣੇ ਮੋਬਾਈਲ ਨਾਲ ਜਾਂ ਦੂਜੇ ਪੀਸੀ ਨਾਲ ਜੋੜਿਆ ਹੋਇਆ। ਕਿਤੇ ਮੈਂ ਬਾਹਰ ਆ, ਆਊਟ ਆਫ ਸਟੇਸ਼ਨ ਆ, ਮੈਂ ਉੱਥੋਂ ਬੈਠ ਕੇ ਇਹਨੂੰ ਐਨੀ ਡਿਸਕ ਲਾ ਕੇ ਕੰਟਰੋਲ ਕਰ
ਚਲਾ ਸਕਦਾ। ਜੇ ਬਾਈ ਦੀ ਵੇ ਲੈਪਟਾਪ ਨਾਲ ਕੋਈ ਗੜਬੜ ਹੋ ਜਾਵੇ, ਹਰਕਤ ਹੋ ਜਾਵੇ, ਕੋਈ ਚੋਰੀ ਹੋ ਜਾਵੇ ਜਾਂ ਵੀ ਇਹੋ ਜਿਹੀਆਂ ਗੱਲਾਂ ਦੀ, ਫੇਰ?
ਫਿਰ ਇਹਦੇ ਆਨਲਾਈਨ ਆਈਪੀ ਹੈਗੀ ਹੈ ਜੀ।
ਅੱਛਾ, ਇਹਦੇ ਆਨਲਾਈਨ ਆਈਪੀ ਹੈਗੇ ਆ।
ਆਈਪੀ ਹੈਗੇ ਆ। ਉਹ ਸਾਡਾ ਇੱਕ ਹੋਰ ਕੰਟਰੋਲ ਰੂਮ ਆ, ਉੱਥੋਂ ਬੈਠ ਕੇ ਅਸੀਂ ਉਹਨੂੰ ਉਹ ਕਰ ਸਕਦੇ ਹਾਂ।
Very good.
ਇਹ ਪਾਵਰ ਮੀਟਰ ਹੈ ਜੀ।
ਅੱਛਾ।
ਇਹਦੇ ਨਾਲ ਜਿੱਦਾਂ ਹੁਣ ਕਸਟਮਰ ਐਂਡ ਤੇ, ਜਿੱਦਾਂ ਆਪਾਂ ਇੱਥੇ ਆਨਲਾਈਨ ਪਾਵਰ ਚੈੱਕ ਕਰ ਲਈ, ਕਸਟਮਰ ਐਂਡ ਤੇ ਆ, ਜਿੱਦਾਂ ਆਪਾਂ ਕਸਟਮਰ ਐਂਡ ਤੇ ਇੱਥੇ ਅਸੀਂ ਨਹੀਂ ਹੈਗੇ, ਕਸਟਮਰ ਐਂਡ ਦੇ ਕੰਪਲੇਂਟ ਚੈੱਕ ਕਰਨਗੇ, ਪਾਵਰ ਨਹੀਂ ਆ ਰਹੀ, ਤੇ ਇਹਦੇ ਵਿੱਚ ਹੁੰਦਾ ਆ, ਪਾਵਰ ਚੈੱਕ ਹੋ ਜਾਂਦੀ ਹੈ।
ਉਹਦੇ ਤਾਰ ਲੱਗ ਕੇ।
ਜਿੱਦਾਂ ਆਪਾਂ ਸਿੱਧੀ ਤਾਰ ਜੈਕ ਲਾ ਲਿਆ, ਇੱਥੇ ਪਾਵਰ ਦੱਸੂਗਾ ਇਹ।
ਅੱਛਾ।
ਜਿੱਦਾਂ ਤੁਹਾਨੂੰ
ਤੇ ਆਹ ਤਾਂ ਉਹੀ ਪੁਰਜੇ ਨੇ ਸਾਰੇ ਜਿਹੜੇ
ਜਿੱਦਾਂ ਦੇਖੋ ਹੁਣ, ਆਹ ਮੋਡਮ ਚੱਲ ਰਿਹਾ ਮੇਰਾ। ਹਾਂ। ਠੀਕ ਹੈ, ਕਸਟਮਰ ਦੇ ਲੱਗਿਆ ਹੋਇਆ ਨੈਟ ਦਾ। ਇਹ ਮੋਡਮ ਆ ਜੀ ਵਾਈਫਾਈ ਵਾਲਾ।
ਹਾਂ, ਉਹ ਤਾਂ ਹੈ।
ਹੁਣ ਆਹ ਦੇਖੋ, ਆਹ ਜ਼ੀਰੋ ਆ ਨਾ, ਆਹ ਪਾਵਰ ਲਾਤੀ, ਇਹਦੇ ਦੱਸ ਦੂਗਾ ਵੀ ਇੱਥੇ ਪਾਵਰ ਆ, 14 ਪਾਵਰ ਹੈਗੀ ਨਾ ਇੱਥੇ।
ਅੱਛਾ, ਇੱਥੇ ਹੈਗੀ ਆ ਹੁਣ।
ਹਾਂ, ਇਹਨੇ ਪਾਵਰ ਦੱਸ ਦੇਣੀ। ਹੁਣ ਮੰਨ ਲਓ ਤਾਰ ਕਿਤੇ ਖਰਾਬ ਹੋ ਗਈ, ਇਹਦੇ ਵਿੱਚ ਲੇਜ਼ਰ ਹੁੰਦੀ ਹੈ। ਆਪਾਂ ਲੇਜ਼ਰ ਮਾਰ ਦਿੰਦੇ ਆ, ਇਹ ਇੰਨੀ ਦੂਰ ਜਾਂਦੀ ਹੈ, ਦੱਸ ਦੂਗੀ ਵੀ ਕਿੱਥੇ ਤੱਕ ਜਾ ਰਹੀ ਹੈ, ਦੇਖੋ।
ਅੱਛਾ ਜੀ।
ਪਤਾ ਲੱਗ ਜਾਂਦਾ ਜਿੱਥੋਂ ਤਾਰ ਆਪਾਂ ਲੇਜ਼ਰ ਮਾਰ ਦਿੰਦੇ ਤਾਂ ਆਪਾਂ ਨੂੰ ਪਤਾ।
ਇਹ ਹੁਣ ਆਪਾਂ ਸੈਂਟਰ 'ਚ ਖੜੇ ਆ।
ਹਾਂਜੀ।
ਇੱਥੇ ਵੀ 14.16 ਆ। ਤੁਸੀਂ ਗੜ੍ਹੀ ਪਿੰਡ ਦੀ ਗੱਲ ਕਰਦੇ ਪਏ ਸੀਗੇ, ਉੱਥੇ ਵੀ 14.40 ਆ।
ਕਿਉਂਕਿ ਜਿਹੜੀ
ਮਤਲਬ ਇਹ ਮੈਕਸੀਮਮ ਤੇ ਮਿਨੀਮਮ ਕਿੰਨੀ ਹੁੰਦੀ ਆ?
ਮੈਕਸੀਮਮ ਕਸਟਮਰ ਦੇ ਜਿਹੜੀ ਵਧੀਆ ਤੋਂ ਵਧੀਆ ਪਾਵਰ ਹੋਣੀ ਚਾਹੀਦੀ ਹੈ ਕਸਟਮਰ ਐਂਡ ਤੇ, ਉਹ 25, -25 ਹੋਣੀ ਚਾਹੀਦੀ ਹੈ।
ਅੱਛਾ, -25।
ਇਹ ਮਾਈਨਸ ਵਿੱਚ ਪਾਵਰ ਹੁੰਦੀ ਹੈ।
ਅੱਛਾ, ਮਾਈਨਸ 'ਚ ਪਾਵਰ ਹੁੰਦੀ ਆ।
ਮਾਈਨਸ 'ਚ ਪਾਵਰ ਹੁੰਦੀ ਹੈ। ਹੁਣ ਜਿੱਦਾਂ -14 ਹੈ ਤਾਂ ਬਹੁਤ ਜ਼ਿਆਦਾ ਪਾਵਰ ਹੋ ਗਈ। ਅੱਛਾ। 10-12 ਕਨੈਕਸ਼ਨਾਂ ਦੀ ਪਾਵਰ ਹੈ ਜੀ।
ਅੱਛਾ।
ਤੇ ਜਿਹੜੀ ਹੁਣ -25 ਆ ਗਈ, ਉਹ ਸਮਝ ਲਓ ਵੀ ਉਹਦੇ ਵਿੱਚੋਂ ਵੀ ਵੈਸੇ ਕਨੈਕਸ਼ਨ ਤਾਂ ਆਪਾਂ ਦੋ ਤਿੰਨ ਹੋਰ ਚਲਾ ਸਕਦੇ ਆ 25 ਚੋਂ, ਪਰ ਕਸਟਮਰ ਦੀ ਸਪੀਡ ਨੂੰ ਫਰਕ ਪੈਂਦਾ ਆ। ਤੇ ਕੱਲ੍ਹ ਨੂੰ ਮਾੜਾ ਮੋਟੀ ਤਾਰ ਖਿੱਚ ਹੁੰਦੀ ਹੈ ਤਾਂ ਬ੍ਰੇਕ ਹੋ ਜਾਂਦੀ ਹੈ, ਤਾਂ ਲੋਸ ਆ ਗਿਆ, ਉਹ ਨੈਟ ਬੰਦ ਹੋ ਜਾਣਾ। ਜਿਹਦੀ ਪਾਵਰ ਵੱਧ ਹੋਊਗੀ 25।
ਮਤਲਬ ਕਹਿਣ ਦਾ ਮਤਲਬ 25 ਨਾਲ ਵੀ ਕੇਬਲ ਬੜੀ ਆਰਾਮ ਨਾਲ ਚੱਲ ਸਕਦੀ ਹੈ ਵਧੀਆ, -25 ਨਾਲ ਵੀ।
ਉਹ ਇੰਟਰਨੈਟ ਚੱਲ ਸਕਦਾ, ਜਿਹੜੀ ਕੇਬਲ ਆ, ਕੇਬਲ -10, 11 ਤੱਕ ਚੱਲ ਸਕਦੀ।
ਚੱਲ ਸਕਦੀ ਹੈ। ਤੇ ਜਿਹੜੇ ਆਹ ਪੁਰਜੇ ਨੇ, ਇਹ ਤੁਹਾਨੂੰ ਪਿੱਛੋਂ ਆਉਂਦੇ ਨੇ?
ਹਾਂ, ਇਹ
ਇਹ ਟੈਲੀ ਕੀਤੇ ਹੋਏ ਹੁੰਦੇ ਨੇ ਤੁਹਾਡੇ ਨਾਲ?
ਜਿੱਦਾਂ ਹੁਣ ਇਹ ਸਾਡੇ ਕੋਲ ਅਸੀਂ ਆਪ ਲੈ ਕੇ ਆਉਂਦੇ ਹਾਂ ਖਰੀਦ ਕਰਕੇ, ਕੰਪਨੀ ਚੋਂ ਸਾਨੂੰ ਮਿਲਦੇ ਆ। ਹੁਣ ਕਿਸੇ ਕਸਟਮਰ ਦੇ ਲਾਉਣਾ ਆ ਤਾਂ ਸਾਰਾ ਇਹਦਾ SN number ਹੁੰਦਾ ਆ। ਇਹ ਜੈਟੀ ਕੰਪਨੀ ਹੈ, ਨੈਟ ਪਲੱਸ ਦੀ ਹੈ।
ਹਾਂ, ਹੈਗੀ ਆ।
ਜੈਟੀ ਉਹ ਲਾਉਂਦੇ ਆ ਨੈਟ ਪਲੱਸ, ਜਾਂ ਨੋਕੀਆ ਹੋ ਗਿਆ ਜਾਂ ਜੈਟੀ ਹੋ ਗਈ। ਠੀਕ ਹੈ, ਆਹ ਕਸਟਮਰ ਐਂਡ ਤੇ ਲੱਗਦਾ ਹੈ ਜੀ।
ਨਹੀਂ, ਇਹ ਮਤਲਬ ਤੁਸੀਂ ਲਿਆ ਕੇ ਇਹਨੂੰ ਇੱਥੇ ਇਹਦੇ ਨਾਲ ਟੈਲੀ ਕਰਦੇ ਹੋ, ਮਤਲਬ ਜੋੜਦੇ ਹੋ ਕਿ ਫਿਰ ਇਹਦੇ ਨਾਲ ਸੈਟਿੰਗ ਕਿਵੇਂ ਆ ਜਾਂਦੀ ਹੈ ਇਹਦੀ ਵੀ ਆਹ ਚੱਲੂ, ਇਹਦੇ ਨਾਲ ਚੱਲੂ?
ਹੁਣ ਸੌਫਟਵੇਅਰ H8।
ਅੱਛਾ, ਇਹਦੇ 'ਚ ਵੀ ਸੌਫਟਵੇਅਰ ਆ?
ਉਹਦਾ ਸੌਫਟਵੇਅਰ H8 ਇੱਕੋ ਹੀ ਸੌਫਟਵੇਅਰ ਆ। ਜਿੱਦਾਂ ਆਪਾਂ ਨੈਟ ਪਲੱਸ ਤੋਂ ਮੋਡਮ ਆਪਾਂ ਖਰੀਦ ਕੇ ਲਿਆਂਦੇ ਸਾਰੇ।
ਅੱਛਾ।
ਠੀਕ, ਉੱਥੋਂ ਖਰੀਦ ਕੇ ਸਾਨੂੰ ਤਾਂ ਉੱਥੋਂ ਮਤਲਬ 2000 ਰੁਪਏ ਦਾ ਮੋਡਮ ਮਿਲਦਾ ਹੈ।
ਅੱਛਾ।
ਤੇ ਲੋਕਾਂ ਨੂੰ ਦੱਸਿਆ ਜਾਂਦਾ ਆ ਵੀ ਇਹ ਜਿਹੜਾ ਮੋਡਮ ਆ, 5 ਮਹੀਨੇ ਦੇ ਪੈਸੇ ਲੈ ਕੇ 6 ਮਹੀਨੇ ਚੱਲੂਗਾ, ਫ੍ਰੀ ਆ, ਇੰਸਟਾਲੇਸ਼ਨ ਫ੍ਰੀ ਆ। ਪਰ ਸਾਨੂੰ ਮੋਡਮ ਦੇ ਪੈਸੇ ਅਸੀਂ ਪਹਿਲਾਂ ਪੇ ਕਰਕੇ ਫਿਰ ਮੋਡਮ ਦਿੰਦਾ ਨੈਟ ਪਲੱਸ।
ਪੇ ਕਰਕੇ
ਸਭ ਤੋਂ ਵੱਡੀ ਗੱਲ ਇਹੀ ਹੈ ਵੀ ਨੈਟ ਪਲੱਸ ਨੇ ਕਦੇ ਕੋਈ ਚੀਜ਼ ਫ੍ਰੀ ਨਹੀਂ ਦਿੱਤੀ।
ਅੱਛਾ ਜੀ, ਕਦੇ ਕੋਈ ਚੀਜ਼ ਫ੍ਰੀ ਨਹੀਂ ਦਿੱਤੀ।
ਕੋਈ ਚੀਜ਼।
ਤੁਸੀਂ ਤਾਂ ਆਹ ਚੀਜ਼ ਦਾ ਫ੍ਰੀ ਦਿੰਦੇ ਫਿਰ।
ਹੁਣ ਕੰਪੀਟੀਸ਼ਨ ਏਰੀਏ ਦੇ ਵਿੱਚ ਤੁਸੀਂ ਦੇਖੋ, ਤਿੰਨ ਚਾਰ ਕੰਪਨੀਆਂ ਚੱਲ ਰਹੀਆਂ, BSNL ਚੱਲ ਰਿਹਾ, ਏਅਰਟੈਲ ਚੱਲ ਰਿਹਾ, ਜੀਓ ਚੱਲ ਰਿਹਾ। ਹਰ ਇੱਕ ਆਪਣਾ ਆਪਣਾ ਦੇ ਰਿਹਾ, ਫ੍ਰੀ ਦੇ ਰਿਹਾ। ਨੈਟ ਪਲੱਸ ਨੇ ਆਹ ਮੋਡਮ ਤੱਕ ਨਹੀਂ ਫ੍ਰੀ ਦਿੱਤਾ ਅੱਜ ਤੱਕ, ਇੱਕ ਵੀ ਮੋਡਮ ਨਹੀਂ ਦਿੰਦਾ ਫ੍ਰੀ।
ਅੱਛਾ ਜੀ।
ਅਸੀਂ ਕਸਟਮਰ ਕਹਿੰਦਾ ਵੀ ਕੰਪਨੀ ਨੇ ਬਹੁਤ ਐਡ ਦਿੱਤੀ ਆ ਵੀ ਆਹ ਚਲਾਓ, 5 ਮਹੀਨੇ ਦੇ ਪੈਸੇ ਦਿਓ, ਇੰਸਟਾਲੇਸ਼ਨ ਫ੍ਰੀ ਆ, 6 ਮਹੀਨੇ ਚੱਲੂਗਾ, ਸਾਰਾ ਕੁਝ ਫ੍ਰੀ ਆ। ਪਰ ਕੰਪਨੀ ਨਹੀਂ ਦਿੰਦੀ, ਡੀਲਰ ਖੁਦ ਦਿੰਦਾ।
ਜਿਹੜਾ ਹੁਣ ਤੁਹਾਡਾ ਕੰਪੀਟੀਸ਼ਨ ਚੱਲਦਾ ਪਿਆ, ਜਿਵੇਂ ਇੱਕ ਤਰ੍ਹਾਂ ਦਾ ਤੁਹਾਡਾ, ਮੈਂ ਕਹਿਣਾ ਤੁਹਾਡਾ ਆਪਸ 'ਚ ਕੰਪੀਟੀਸ਼ਨ ਤਾਂ ਹੈਗਾ ਹੀ ਹੈਗਾ ਜਿਹੜਾ, ਜਿਵੇਂ ਦੂਸਰਾ Fastway ਖੁੱਲ੍ਹ ਗਿਆ, ਫਿਰ ਤੀਸਰਾ Fastway ਖੁੱਲ੍ਹ ਗਿਆ, ਇਹ ਤੁਹਾਨੂੰ ਇਲਾਕਾ ਨਹੀਂ ਕਰਦੇ ਹੈਗੇ, ਮੈਨੇਜ ਕਰਦੇ ਵੀ ਤੁਸੀਂ ਭਾਈ ਆਹ ਇਲਾਕਾ ਤੁਹਾਡਾ ਇਕੱਲੇ ਦਾ ਹੀ ਆ, ਕਿ ਇਹਦਾ ਤੁਹਾਨੂੰ ਨੁਕਸਾਨ ਹੁੰਦਾ ਵੀ ਇੱਕ ਇਲਾਕੇ 'ਚ ਦੋ ਆ ਜਾਂਦੇ ਨੇ ਜਾਂ ਤਿੰਨ ਆ ਜਾਂਦੇ, ਚਾਰ ਆ ਜਾਂਦੇ ਨੇ?
ਇਹ ਕੰਪਨੀ ਆ ਜੀ, ਜਿਹੜੀਆਂ ਕੰਪਨੀਆਂ ਆਉਂਦੀਆਂ ਉਹ ਤੁਹਾਨੂੰ ਪਤਾ ਹੀ ਆ। ਅਗਲਾ ਤਾਂ ਕਹਿੰਦਾ ਸਾਨੂੰ ਤਾਂ ਕਨੈਕਸ਼ਨ ਚਾਹੀਦਾ, ਸਾਨੂੰ ਨਹੀਂ ਮਤਲਬ, ਚਾਹੇ ਤੁਸੀਂ ਲਾਓ ਚਾਹੇ ਉਹ ਵੀ ਲਾਵੇ, ਸਾਨੂੰ ਤਾਂ ਅਗਲੇ ਨੂੰ ਤਾਂ ਕਨੈਕਸ਼ਨ ਤੱਕ ਮਤਲਬ ਹੁੰਦਾ।
ਅੱਛਾ, ਕੋਈ ਵੀ ਲੈ ਸਕਦਾ, ਕਹਿਣ ਦਾ ਮਤਲਬ।
ਲੈ ਸਕਦਾ ਆ। ਬਸ ਆਪਾਂ ਕਹਿ ਸਕਦੇ ਆਂ, ਕਹਿ ਕਹਾ ਕੇ ਥੋੜ੍ਹਾ ਬਹੁਤਾ ਰੋਕ ਸਕਦੇ ਆਂ, ਅਗਲਾ ਫਿਰ ਵਿੱਚੋਂ ਵਿੱਚ ਕਰ ਲੈਂਦਾ।
ਕਰ ਲੈਂਦੇ ਨੇ।
ਠੀਕ ਹੈ ਜੀ। ਤੇ
ਇਹ ਕੁੱਲ ਮਿਲਾ ਕੇ ਚੱਲ ਤੂੰ ਇਹ ਦੱਸ ਵੀ ਇਹ ਘਾਟੇ ਵਾਲਾ ਸੌਦਾ ਕਿ ਫਾਇਦੇ ਵਾਲਾ ਸੌਦਾ ਹੁਣ?
ਨਹੀਂ, ਜਿੱਦਾਂ
ਤੁਹਾਨੂੰ ਹੁਣ ਮਤਲਬ ਪਹਿਲਾਂ ਜਿਵੇਂ ਲਾ ਲਓ ਪਿਛਲੇ 5 ਸਾਲਾਂ ਦਾ ਆਪਾਂ ਡਾਟਾ ਚੱਕ ਕੇ ਦੇਖ ਲੈਂਦੇ ਆਂ, ਨੁਕਸਾਨ ਹੋ ਰਿਹਾ ਕਿ ਫਾਇਦਾ ਹੋ ਰਿਹਾ?
ਪਹਿਲਾਂ ਸੀਗਾ, ਪਹਿਲਾਂ ਤਾਂ ਨਾ ਇਹਦੇ ਵਿੱਚ ਬਹੁਤ ਕਮਾਈ ਸੀਗੀ। ਹੁਣ ਬਸ ਕਮਾਈ ਨਹੀਂ, ਬਸ ਥੋੜ੍ਹਾ ਬਹੁਤੀ ਕਮਾਈ ਹੈਗੀ ਆ, ਪਰ ਇੰਨੀ ਨਹੀਂ ਹੈਗੀ।
ਘਸਾਈ ਜ਼ਿਆਦਾ, ਹੁਣ ਕਮਾਈ ਘੱਟ ਆ।
ਤੇ ਕਮਾਈ ਘੱਟ।
ਇਹ ਗੱਲ ਮੰਨਦਾ ਵੀ ਪਹਿਲਾਂ 5 ਸਾਲ ਪਹਿਲਾਂ ਕਮਾਈ ਸੀ, ਕਿਉਂਕਿ ਹੁਣ ਤਾਂ ਬਾਹਰਲੀਆਂ ਕੰਪਨੀਆਂ ਬਹੁਤ ਆ ਗਈਆਂ ਉਰੇ।
ਬਹੁਤ ਹੋ ਗਏ।
ਹੁਣ ਆਪਸ 'ਚ ਲੜਨ ਦਾ ਕੋਈ ਫਾਇਦਾ ਹੈ ਨਹੀਂ। ਹੁਣ ਤਾਂ ਤੁਹਾਡੀ ਲੜਾਈ ਹੈਗੀ ਆ ਅਸਲ 'ਚ NETFLEX, ZEE5, Star Live, ਇਹਨਾਂ ਨਾਲ ਲੜਾਈ ਆ ਤੁਹਾਡੀ ਅਸਲ 'ਚ। ਨਹੀਂ, ਇਹਦੇ 'ਚ ਇੰਨੀਆਂ ਤਾਰਾਂ ਦਾ ਜੰਜਾਲ ਹੈ ਐਡਾ, ਇਹ ਗਰਮ ਨਹੀਂ ਹੁੰਦਾ ਹੈਗਾ? ਗਰਮ ਨਹੀਂ ਹੁੰਦਾ ਹੋਊਗਾ ਇਹ?
ਗਰਮ ਹੁੰਦਾ ਜੀ, ਕਿਉਂਕਿ ਇਹ ਸਿਸਟਮ ਜਿਹੜਾ ਹੈਗਾ, ਇਹ 24 ਘੰਟੇ 12 ਮਹੀਨੇ 30 ਦਿਨ ਲਗਾਤਾਰ ਚੱਲਣਾ ਹੈ, ਕਿਤੇ ਬੰਦ ਨਹੀਂ ਹੋਣਾ।
ਚੱਲੀ ਜਾਣਾ ਹੈ।
ਸਕਿੰਟ ਲਈ ਵੀ ਬੰਦ ਨਹੀਂ ਕਰ ਸਕਦੇ ਇਹਨੂੰ ਆਪਾਂ।
ਅੱਛਾ, ਫਿਰ ਗਰਮ ਨਹੀਂ?
ਕਿਤੇ ਇਹਦੀ ਸਰਵਿਸ ਕਰਨੀ ਆ ਤਾਂ ਕਿਤੇ ਬੰਦ ਕਰਨਾ, ਤਾਂ ਵੀ ਕੋਈ ਕਸਟਮਰ ਦੇ ਫੋਨ ਆ ਗਏ, ਬੰਦ ਹੋ ਗਿਆ, ਇੱਧਰ ਬੰਦ ਹੋ ਗਿਆ, ਉੱਧਰ ਬੰਦ ਹੋ ਗਿਆ। ਇਹਨੂੰ ਠੰਡਾ ਰੱਖਣ ਵਾਸਤੇ ਐਗਜ਼ੌਸਟ ਫੈਨ ਲੱਗਿਆ ਸਾਈਡ ਤੇ। ਹਾਂ। ਆਹ ਉੱਪਰ ਅਲੱਗ ਤੋਂ ਲੱਗਿਆ ਇਹਦੇ, ਉਹ ਐਗਜ਼ੌਸਟ ਫੈਨ ਸਾਈਡ ਤੇ ਇੱਧਰ ਲੱਗਿਆ ਹੋਇਆ ਹੈ। ਹਾਂ। ਠੀਕ ਹੈ ਜੀ। ਤੇ ਇੱਧਰ AC, ਇਹਦੇ ਵਾਸਤੇ 24 ਘੰਟੇ AC ਚੱਲਣਾ ਹੀ ਚੱਲਣਾ ਹੈ।
ਬੱਲੇ ਬੱਲੇ ਬੱਲੇ। ਅੱਛਾ ਜੀ, ਇਹਦੇ ਵਾਸਤੇ AC ਲੱਗਿਆ, ਤੁਸੀਂ ਹੋਵੋ ਚਾਹੇ ਨਾ ਹੋਵੋ।
ਅਸੀਂ ਹੋਈਏ ਨਾ ਹੋਈਏ, 24 ਘੰਟੇ ਚੱਲਣਾ ਹੀ ਚੱਲਣਾ ਹੈ। ਅੱਛਾ। ਕਿਉਂਕਿ ਜੇ ਇਹ ਹੀਟ ਹੁੰਦਾ ਆ ਤਾਂ ਇਹ ਹੁਣ ਜਿੱਦਾਂ ਸਿਸਟਮ ਹੈ, ਕੋਈ ਛੋਟਾ ਮੋਟਾ ਨਹੀਂ, ਮਹਿੰਗੇ, ਬਹੁਤ ਕੋਸਟਲੀਆਂ ਚੀਜ਼ਾਂ ਇਹ। ਇੱਕ ਵੀ ਚੀਜ਼ ਖਰਾਬ ਹੁੰਦੀ ਆ ਤਾਂ ਇਹਨੂੰ ਦੁਬਾਰਾ ਰਿਪਲੇਸ ਕਰਨ ਵਾਸਤੇ ਕਿੰਨਾ ਟਾਈਮ
ਆਪਾਂ ਅਪਰੋਕਸੀਮੇਟਲੀ ਪੁੱਛਦੇ ਆਂ ਵੀ ਆਹ ਮੰਨ ਲੈ ਅਪਰੋਕਸੀਮੇਟਲੀ ਉਹ ਦੱਸਦੀ ਆ, ਐਗਜ਼ੈਕਟ ਤਾਂ ਤੈਨੂੰ ਵੀ ਨਹੀਂ ਪਤਾ ਹੋਣਾ ਕਿਉਂਕਿ ਬਦਲਦੇ ਰਹਿਣ ਰੇਟ। ਆਹ ਸਾਰਾ ਪੁਰਜ਼ਾ ਜਿਹੜਾ ਖੜ੍ਹਾ ਆ, ਇਹ ਤੇਰੇ ਹਿਸਾਬ ਨਾਲ ਕਿੰਨੀ ਕੁ ਕੀਮਤ ਦਾ ਹੋਊਗਾ ਤੁੱਕਾ ਜਿਹਾ?
ਅੰਦਾਜ਼ਾ ਤਾਂ ਕੀ, ਬਹੁਤ ਜ਼ਿਆਦਾ ਕੋਸਟਲੀ ਹੈ, ਕੀਮਤ ਨਹੀਂ ਦੱਸ ਸਕਦੇ।
ਫਿਰ ਵੀ ਹੋਊ 5 ਕੁ ਲੱਖ ਦਾ?
ਵੱਧ ਵੀ ਹੋਵੇ।
ਵੱਧ ਹੋਊਗਾ, ਪੱਕਾ ਐਗਜ਼ੈਕਟ ਰੇਟ ਦੱਸ ਨਹੀਂ ਰਿਹਾ ਬਾਈ, ਇਹਦਾ ਮਤਲਬ ਹੋਰ ਕੋਸਟਲੀ ਆ। ਚਲੋ, ਮੇਰੇ ਕਹਿਣ ਦਾ ਮਤਲਬ ਮੈਂ ਕਹਿੰਦਾ 20 ਕਿਲੋਮੀਟਰ ਦੇ ਏਰੀਆ ਤੱਕ ਇਹਦੇ ਨਾਲ ਚੱਲੂਗਾ। ਹਾਂਜੀ। ਪਰ 20 ਕਿਲੋਮੀਟਰ ਹੁਣ ਬੰਬੇ ਸ਼ਹਿਰ ਵਰਗਾ ਏਰੀਆ ਹੋਵੇ, ਲੁਧਿਆਣੇ ਸ਼ਹਿਰ ਵਰਗਾ ਏਰੀਆ, ਆਪਣਾ ਮੈਦਾਨੀ ਇਲਾਕਾ ਆ, ਉਹਦੇ 'ਚ ਤਾਂ ਬਹੁਤ ਫਰਕ ਪੈ ਜਾਣਾ। ਆਪਣੇ ਘਰ ਘੱਟ ਹੋਣੇ ਨੇ 20 ਕਿਲੋਮੀਟਰ ਤੇ, ਲੁਧਿਆਣੇ ਵਰਗੇ ਸ਼ਹਿਰ 'ਚ 20 ਕਿਲੋਮੀਟਰ ਦੇ ਏਰੀਆ ਤਾਂ ਬਹੁਤ ਘਰ ਹੋਣੇ ਨੇ। ਹਾਂਜੀ। ਫਿਰ ਮਤਲਬ ਸਾਰਾ ਲੁਧਿਆਣਾ ਕਵਰ ਇੱਕ ਨਾਲ ਹੋ ਸਕਦਾ?
ਇੱਕ ਨਾਲ ਹੋ ਜਾਂਦਾ।
ਇੱਕ ਨਾਲ ਹੀ।
ਜਿੱਦਾਂ ਹੁਣ ਏਰੀਏ ਦੇ ਹਿਸਾਬ ਨਾਲ ਹੁੰਦਾ ਜੀ। ਅੱਛਾ। ਜਿੱਦਾਂ ਹੁਣ ਇੱਕ ਪੋਰਟ ਆ ਜੀ। ਹਾਂ। ਇੱਕ ਪੋਰਟ ਤੋਂ ਲਗਭਗ 80 ਤੋਂ 90 ਕਨੈਕਸ਼ਨ ਚਲੇ ਜਾਂਦੇ ਆ। ਅੱਛਾ। ਹੁਣ ਇਹਦੇ 16 ਪੋਰਟਾਂ ਆ।
ਅੱਛਾ, ਆਹ ਜਿਹੜੇ ਆ ਲੱਗੇ ਹੋਏ।
ਆਹ ਹੁਣ 16 ਪੋਰਟਾਂ ਇਹਦੀਆਂ ਸਾਰੀਆਂ ਜੀ।
ਅੱਛਾ।
ਇੱਕ ਪੋਰਟ ਤੋਂ 80 ਤੋਂ 90 ਕਨੈਕਸ਼ਨ ਚਲੇ ਜਾਂਦੇ ਆ।
ਅੱਛਾ, ਇਹ ਪੋਰਟਾਂ ਦੇ ਸਿਰ ਤੇ ਚੱਲਣਾ, ਕਹਿਣ ਦਾ ਮਤਲਬ?
ਪੋਰਟਾਂ ਦੇ ਸਿਰ ਤੇ ਇੱਕ ਇੱਕ ਪੋਰਟ ਤੋਂ 80 ਤੋਂ 90 ਕਨੈਕਸ਼ਨ ਫਾਈਬਰ 'ਚ ਚੱਲ ਜਾਂਦੇ ਆ। ਜੇ ਆਪਾਂ ਕੋਐਕਸਲ ਦੇ ਵਿੱਚ ਪੁਰਾਣੇ ਢੰਗ ਨਾਲ, ਜਿੱਦਾਂ ਪਹਿਲਾਂ ਐਂਪਲੀਫਾਇਰ ਨੋਡ ਲਾ ਕੇ ਚਲਾਉਣੇ ਆ, ਤਾਂ ਉਹਦੇ ਹਿਸਾਬ ਨਾਲ ਤਾਂ ਹਜ਼ਾਰਾਂ 'ਚ ਚੱਲ ਜਾਂਦੇ।
ਅੱਛਾ, ਠੀਕ ਹੈ ਦੋਸਤੋ, ਇਹ ਤਾਂ ਸੀ ਸਿਟੀ ਕੇਬਲ ਬਾਰੇ ਜਾਣਕਾਰੀ, Fastway ਬਾਰੇ ਜਾਣਕਾਰੀ, ਜਿਵੇਂ ਤੁਹਾਡੇ ਘਰਾਂ ਤੇ ਕੇਬਲ ਪਹੁੰਚਦੀ ਆ। ਅੱਜ ਵਾਸਤੇ ਇੰਨਾ ਹੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵੱਸਦੇ ਰਹੋ ਪੰਜਾਬੀਓ।